ਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਤੀਸਰੀ ਕਾਉਂਸਲਿੰਗ ਲਈ ਜਿਹੜਾ ਤੀਸਰਾ ਦਿਨ ਤੇ ਆਖਰੀ ਦਿਨ ਆ 11/7/25। ਇਸ ਦੇ ਵਿੱਚ ਕਿਹੜੇ ਕਿਹੜੇ ਜਿਹੜਾ ਲੜਕੀਆਂ ਜਾਂ ਲੜਕਿਆਂ ਦੀ ਕਾਉਂਸਲਿੰਗ ਹੋਏਗੀ? ਓਪਨ ਕੈਟਾਗਰੀ ਹੈ। ਓਪਨ ਕੈਟਾਗਰੀ ਤੋਂ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ। ਲੜਕੀਆਂ ਮੈਰਿਟ ਨੰਬਰ ਹੈ 1008 ਤੋਂ ਲੈ ਕੇ 2111। ਲੜੀ ਨੰਬਰ ਹੈ ਇਹਨਾਂ ਦਾ 1651 ਤੋਂ ਲੈ ਕੇ 2754। ਅੰਕ ਉੱਪਰਲੇ 80 ਬਣਦੇ ਆ, ਹੇਠਲੇ 75 ਬਣਦੇ ਆ। ਇਸ ਤਰ੍ਹਾਂ ਦੇ ਨਾਲ ਓਪਨ ਕੈਟਾਗਰੀ ਵਿੱਚ ਲੜਕਿਆਂ ਦੀ ਮੈਰਿਟ ਹੈ ਜਿਹੜੀ, ਮੈਰਿਟ ਨੰਬਰ 701 ਤੋਂ ਲੈ ਕੇ 1452, ਲੜੀ ਨੰਬਰ 945 ਤੋਂ ਲੈ ਕੇ 1696। ਅੰਕ ਉੱਪਰਲੇ 76 ਬਣਦੇ ਆ ਤੇ ਹੇਠਲੇ ਬਣਦੇ ਆ 68 ਤੱਕ ਜਿਹੜੀ ਮੈਰਿਟ ਗਈ ਹੈਗੀ। 1696 ਲੜੀ ਨੰਬਰ ਤੱਕ ਬੁਲਾਏ ਗਏ ਨੇ ਆਖਰੀ ਤੱਕ। ਸੋ ਇੱਕ ਵਾਰ ਫੇਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਲੜਕੀਆਂ ਅੰਕ ਉੱਪਰਲੇ 80, ਹੇਠਲੇ 75, 1651 ਤੋਂ 2754 ਲੜੀ ਨੰਬਰ, ਮੈਰਿਟ ਨੰਬਰ 1008 ਤੋਂ 2111। ਇਸੇ ਤਰ੍ਹਾਂ ਲੜਕਿਆਂ ਨੂੰ ਦੇਖ ਸਕਦੇ ਹੋ ਤੁਸੀਂ, 701 ਤੋਂ 1452 ਮੈਰਿਟ ਨੰਬਰ, ਲੜੀ ਨੰਬਰ 945 1696, ਅੰਕ ਉੱਪਰਲੇ 76, ਹੇਠਲੇ 68। ਜੇਕਰ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਂਦੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ। ਧੰਨਵਾਦ, ਸ਼ੁਕਰੀਆ।